ਹੋ ਗਈ ਕਿ ਇੱਕਦਮ ਬਾਅਦ ਚ ਹੋਈ?
ਨਹੀਂ, ਮੌਕੇ ਤੇ ਮੌਤ ਹੋ ਗਈ, ਤਿੰਨ ਮੌਤਾਂ ਮੌਕੇ ਤੇ ਹੋ ਗਈਆਂ।
ਨਾਂ ਕੀ ਸੀ ਇਹਨਾਂ ਦਾ?
ਅਮਰੀਕ ਕੌਰ।
ਤੇ ਕਿੰਨੇ ਬੱਚੇ ਕਿੰਨੇ ਇਹਨਾਂ ਦੇ?
ਤਿੰਨ ਬੱਚੇ ਆ ਜੀ, ਇੱਕ ਵਿਆਹਿਆ ਤੇ ਦੋ ਵਿਆਹੁਣ ਵਾਲੇ, ਲੜਕੀ ਇੱਕ ਵਿਆਹੀ।
ਕੀ ਨਾਮ ਵੀਰ ਜੀ ਆਪਣਾ?
ਆਪਣਾ ਨਾਂ ਜੀ ਬਲਵਿੰਦਰ ਸਿੰਘ, ਬਲਾਕ ਸੰਮਤੀ ਮੈਂਬਰ ਸਾਬਕਾ।
ਕਿਹੜਾ ਪਿੰਡ ਜੀ ਆਪਣਾ?
ਤੇ ਸਾਡਾ ਪਿੰਡ ਨਾਰਲੀ ਹੈ ਜੀ, ਜੋ ਕਿ ਸਾਡੇ ਨਗਰ ਦੇ ਵਿੱਚੋਂ ਸੰਗਤ ਗਈ ਸੀ ਡੇਰਾ ਸਾਹਿਬ ਤੇ ਅਨੰਦਪੁਰ ਸਾਹਿਬ, ਤੇ ਆਉਂਦੇ ਆਉਂਦੇ ਇਹ ਵੇਖਦੇ ਆਏ ਸੀਗੇ, ਆਪਣੀ ਯਾਤਰਾ ਵਾਸਤੇ ਗਏ ਸੀਗੇ ਤੇ ਯਾਤਰਾ ਕਰਦੇ ਕਰਦੇ ਜਿਹਦੇ ਵਿੱਚੋਂ ਤਿੰਨ ਜੀਵ ਮਰ ਗਏ ਆ, ਜਿਹੜੀਆਂ ਤਿੰਨ ਬੀਬੀਆਂ, ਬੀਬੀ ਅਮਰੀਕ ਕੌਰ, ਬਲਵੀਰ ਕੌਰ ਤੇ ਮਨਜੀਤ ਕੌਰ, ਇਹ ਤਿੰਨਾਂ ਜਣਿਆਂ ਦੀ ਡੈਥ ਹੋ ਗਈ ਆ। ਬਾਕੀ ਜਿਹੜੇ ਆ ਪਰਿਵਾਰ ਦੇ ਸੀਰੀਅਸ ਜੀ ਕਾਫੀ ਆ, ਕਿਸੇ ਦਾ ਲੱਕ ਟੁੱਟ ਗਿਆ, ਕਿਸੇ ਦੀ ਲੱਤ ਟੁੱਟ ਗਈ ਆ, ਤੇ ਇਸ ਕਰਕੇ ਇਹ ਬਹੁਤ ਜ਼ਿਆਦਾ ਗਰੀਬ ਪਰਿਵਾਰ ਆ। ਤੇ ਅਸੀਂ ਤਾਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਜੋ ਵੀ ਵੱਧ ਤੋਂ ਵੱਧ ਸਹਾਇਤਾ ਉਹ ਦਿੱਤੀ ਜਾਵੇ, ਕਿਉਂਕਿ ਇਲਾਜ ਕਰਾਉਣ ਜੋਗੇ ਪਰਿਵਾਰ ਨਹੀਂ ਹੈਗੇ, ਤੇ ਇਸ ਕਰਕੇ ਇਹਨਾਂ ਦੀ ਜ਼ਰੂਰ ਸਹਾਇਤਾ ਕੀਤੀ ਜਾਵੇ। ਅਸੀਂ ਤਾਂ ਜੀ ਇਹ ਮੰਗ ਕਰਦੇ ਹਾਂ।
ਵੀਰ ਜੀ, ਕੀ ਨਾਂ ਆਪਣਾ ਜੀ?
ਮੇਰਾ ਨਾਮ ਵੀ ਦਵਿੰਦਰ ਸਿੰਘ ਹੈ ਜੀ।
ਤੇ ਇਹ ਜਿਨ੍ਹਾਂ ਦੀ ਡੈਥ ਹੋਈ ਆ, ਇਹਨਾਂ ਦਾ ਨਾਂ ਕੀ ਸੀ?
ਇਹਨਾਂ ਦਾ ਨਾਮ ਬਲਵੀਰ ਕੌਰ ਹੈ, ਮੇਰੇ ਸਕੇ ਤਾਈ ਜੀ।
ਤੇ ਕੀ ਘਟਨਾ ਵਾਪਰੀ ਹੈ?
ਘਟਨਾ ਇਹ ਸ੍ਰੀ ਅਨੰਦਪੁਰ ਸਾਹਿਬ ਯਾਤਰਾ ਵਾਸਤੇ ਗਏ ਸੀ। ਯਾਤਰਾ ਕਰਕੇ ਵਾਪਸ ਆ ਰਹੇ ਸੀ, ਪਿੰਡ ਫੱਤੂ ਢਿੰਗਾ ਨੇੜੇ, ਕਪੂਰਥਲਾ ਜ਼ਿਲ੍ਹੇ ਦੇ ਨੇੜੇ ਬਹੁਤ ਭਿਆਨਕ ਹਾਦਸਾ ਆਇਆ। ਵਰਨਾ ਗੱਡੀ ਵੱਜੀ ਵਿੱਚ ਤੇ 25 ਸਵਾਰੀਆਂ ਦੇ ਕਰੀਬ ਸਾਰੀਆਂ ਸਵਾਰੀਆਂ ਬੈਠੀਆਂ ਹੋਈਆਂ ਸੀ, ਇਹਨਾਂ ਦੇ ਵਿੱਚ ਬੱਚੇ ਵੀ ਔਰ ਲੇਡੀਜ਼ ਜ਼ਿਆਦਾ ਸੀ ਨਾਲ। ਔਰ ਇੰਨਾ ਕੁ ਭਿਆਨਕ ਹਾਦਸਾ ਆਇਆ ਕਿ ਤਿੰਨ ਮੌਤਾਂ ਲੇਡੀ ਦੀਆਂ ਨਾਰਲੀ ਪਿੰਡ ਦੀਆਂ, ਜਿਹੜੀਆਂ ਬਲਵੀਰ ਕੌਰ, ਅਮਰੀਕ ਕੌਰ, ਗੁਰਮੀਤ ਕੌਰ, ਜਿਨ੍ਹਾਂ ਦੀਆਂ ਹੋਈਆਂ। ਬਹੁਤ ਜ਼ਿਆਦਾ ਭਿਆਨਕ ਹਾਦਸਾ ਹੈ, ਜਿਹਦਾ ਵੀ ਯਾਨੀ ਕਿ ਨੁਕਸਾਨਦੇਹ ਇੰਨੀ ਕਿ ਜਿਹੜੇ ਦੂਸਰੇ ਆ ਜਿਨ੍ਹਾਂ ਨੂੰ ਸੱਟਾਂ ਇੰਨੀਆਂ ਭਿਆਨਕ ਲੱਗੀਆਂ ਹੋਈਆਂ ਕਿ ਜਿਨ੍ਹਾਂ ਦਾ ਕੋਈ ਬਚਣ ਦੀ ਹਾਲਤ ਨਹੀਂ ਹੈਗੀ। ਬਹੁਤ ਭਿਆਨਕ ਹਾਦਸਾ ਤੇ ਇਸ ਲਈ ਬਹੁਤ ਜੋ ਕਹਿਣ ਯੋਗ ਨਹੀਂ ਗਾ। ਅਸੀਂ ਇਹੀ ਮੰਗ ਕਰਦੇ ਹਾਂ, ਪਰਮਾਤਮਾ ਜੋ ਕਰ ਦਿੱਤਾ ਭਾਣਾ ਵਰਤ ਗਿਆ। ਬਾਕੀ ਪੰਜਾਬ ਸਰਕਾਰ ਜੋ ਇਸ ਪਰਿਵਾਰ ਨੂੰ ਆਪਣੇ ਪੱਖੋਂ ਕੋਈ ਸਹੂਲਤ ਦੇਣੀ, ਬੜੇ ਸੁਚੱਜੇ ਢੰਗ ਨਾਲ ਆਣ ਕੇ ਇਹਨਾਂ ਦੀ ਪੁੱਛਗਿੱਛ ਕਰਨ, ਇਹਨਾਂ ਦੀ ਸਹਾਇਤਾ ਕਰਨ, ਇਹੀ ਮੰਗ ਕਰਦੇ ਹਾਂ।